ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਿਜ ਪਾਠ ਪੰਜ ਸੌ ਇੱਕੀ ਅੰਗ ਤੋਂ ਸ਼ੁਰੂ ਕਰਾਂਗੇ। ਮਹੱਲਾ ਪੰਜਵਾਂ। ਜਿਮੀ ਵਸੰਦੀ ਪਾਣੀਏ ਈਂਧਣ ਰਖੇ ਪਾਹੇ, ਨਾਨਕ ਸੋ ਸੋ ਆਹੇ ਜਾ ਕੈ ਆਡਲ ਹੱਬ ਕੋ। ਪੌੜੀ। ਤੇਰੇ ਕੀਤੇ ਕੰਮ ਤੁਧੇ ਹੀ ਗੋਚਰੇ, ਸੋਈ ਵਰਤੇ ਜਗ ਜੇ ਕੀਆ ਤੁਧ ਤੁਰੇ। ਬਿਸਮ ਪਏ ਬਿਸਮਾਦ ਦੇਖ ਕੁਦਰਤ ਤੇਰੀਆ, ਸਰਨ ਪਰੇ ਤੇਰੀ ਦਾਸ ਕਰਗਤ ਹੋਏ ਮੇਰੀਆ। ਤੇਰੇ ਹੱਥ ਨਿਧਾਨ ਪਾਵੇ ਤਿਸ ਦੇ, ਜਿਸਨੋ ਹੋਏ ਦਿਆਲ, ਹਰ ਨਾਮ ਸੋ ਸੇਈ ਲੇ। ਅਗਮ ਗੋਚਰ ਬੇਅੰਤ ਅੰਤ ਨ ਪਾਈਏ, ਜਿਸਨੋ ਹੋਏ ਕਿਰਪਾਲ ਸੋ ਨਾਮ ਧਿਆਈਏ। ਸ਼ਲੋਕ ਮਹੱਲਾ ਪੰਜਵਾਂ। ਕੜਛੀਆਂ ਫਿਰਨ ਸੁਆਉ ਨ ਜਾਣਨ ਸੂਝੀਆਂ, ਸੇਈ ਮੁਖ ਦਿਸਨ ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾਂ। ਖੋਜੀ ਲੱਦਮ ਖੋਜੀਆ ਛੱਡੀਆਂ ਉਜਾੜ, ਤੈਸੈ ਦਿੱਤੀ ਵਾੜ ਨਾਨਕ ਖੇਤ ਨ ਛਿਜੀ। ਪੌੜੀ। ਆਰਾਧੇ ਸੱਚਾ ਸੋਏ ਸਭ ਕਿਛ ਜਿਸ ਪਾਸ, ਦੁਹਾਂ ਸਿਰਿਆ ਖਸਮ ਆਪੇ ਖਿਨ ਮਹਿ ਕਰੇ ਰਾਸ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ ਪਉ, ਸਰਣਾਈ ਭਜ ਸੁਖੀ ਹੂੰ ਸੁਖ ਲਹੋ। ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ, ਜਪੀਏ ਅੰਮ੍ਰਿਤ ਨਾਮ ਬਿਗਨ ਨ ਲਾਗੇ ਕੋਏ। ਜਿਸਨੋ ਹੋਏ ਆਪੇ ਦਿਆਲ ਤਿਸ ਮਨ ਬੁੱਠਿਆ, ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾਂ। ਲੱਦਮ ਲੱਭਣਹਾਰ ਕਰਮ ਕਰਨ ਦੋ ਮਾਂ ਪਿਰੀ, ਇੱਕੋ ਸਿਰਜਣਹਾਰ ਨਾਨਕ ਬੀਆ ਨਾ ਪਸੀਏ। ਮਹੱਲਾ ਪੰਜਵਾਂ। ਪਾਪੜਿਆ ਪਛਾਣ ਬਾਣ ਸਚਾਵਾ ਸੰਨ ਕੇ, ਗੁਰ ਮੰਤੜਾ ਚੇਤਾ ਨਾਨਕ ਦੁਖ ਨ ਥੀਵੀ। ਪੌੜੀ। ਵਾਹ ਵਾਹ ਸਿਰਜਣਹਾਰ ਪਾਈਅਨ ਠਾੜ ਆਪੇ, ਜੀ ਜੰਤ ਮਿਹਰਬਾਨ ਤਿਸਨੋ ਸਦਾ ਜਾਪ। ਦਇਆ ਧਾਰੀ ਸਮਰੱਥ ਚੂਕੇ ਬਿਲ ਬਿਲਾਪ, ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਆਂ ਆਪਣੀ ਰੱਖ ਗਰੀਬ ਨਿਵਾਜ ਥਾਪ। ਆਪੇ ਲਾਈਨ ਛਡਾਏ ਬੰਧਨ ਸਗਲ ਕਾਪ, ਤਿਸਨਾ ਬੂਝੀ ਆਸ ਪੁਨੀ ਮਨ ਸੰਤੋਖ ਤਰਾਪ। ਹਰ ਹਰ ਸੇਈ ਜਪਾਤ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਮਹੱਲਾ ਪੰਜਵਾਂ। ਰਾਮ ਰਮੋ ਵਡਭਾਗਿਓ ਜਲ ਥਲ ਮਹੀਅਲ ਸੋਏ, ਨਾਨਕ ਨਾਮ ਰਾਧੀਏ ਬਿਘਨ ਨ ਲਾਗੇ ਕੋਏ। ਪੌੜੀ। ਭਗਤਾ ਕਾ ਬੋਲਿਆ ਪਰਵਾਣ ਹੈ, ਦਰਗਹਿ ਪਾਵੇ ਥਾਇ। ਭਗਤਾ ਤੇਰੀ ਟੇਕ ਰਤੇ ਸਚ ਨਾਇ। ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ। ਭਗਤ ਤੇਰੇ ਦਿਆਲ ਓਨਾ ਮਿਹਰ ਪਾਏ। ਦੁਖ ਦਰਦ ਵੱਡ ਰੋਗ ਨਾ ਪੋਹ ਪੋਹੇ ਤਿਸ ਮਾਹਿ। ਭਗਤਾ ਇਹ ਆਧਾਰ ਗੁਣ ਗੋਬਿੰਦ ਗਾਏ। ਸਦਾ ਸਦਾ ਦਿਨ ਰੈਣ ਇੱਕੋ ਇਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੇ ਨਾਉ। ਨਾਨਕ ਅਨਦਿਨ ਬਿਲਪਤੇ ਜਿਉ ਸੂਝੇ ਕਰ ਕਾਉ। ਮਹੱਲਾ ਪੰਜਵਾਂ। ਪਿਰੀ ਮਿਲਾਵਾ ਥਾ ਜਾ ਥੀਏ ਸਾਈ ਸੁਹਾਵੀ ਰੁੱਤ। ਘੜੀ ਮੁਹੂਰਤ ਨਹਿ ਬਿਸਰੇ ਨਾਨਕ ਰਵੀਏ ਨਿਤ। ਪਉੜੀ। ਸੂਰਬੀਰ ਬਰਿਆਮ ਕਿਨੇ ਨ ਹੋੜੀਏ। ਫੌਜ ਸਤਾਣੀ ਹਾਠ ਪੰਚਾ ਜੋੜੀਐ। ਦਸ ਨਾਰੀ ਅਤੂਤ ਦੇਨ ਚਮੋੜੀਏ। ਜਿਣ ਜਿਣ ਲੈਨ ਰਲਾਏ ਇਹੋ ਇਹਨਾਂ ਲੋੜੀਏ। ਤ੍ਰੈਗੁਣ ਇਨ ਕੈ ਵਸ ਕਿਨੇ ਨ ਮੋੜੀਏ। ਭਰਮ ਕੋਟ ਮਾਇਆ ਖਾਏ ਕਹੋ ਕਿਤ ਬਿਧ ਤੋੜੀਏ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀਏ। ਹਉ ਤਿਸ ਲਾਗੇ ਹਉ ਤਿਸ ਅੱਗੇ ਦਿਨ ਰਾਤ ਰਹਾ ਨ ਕਰ ਜੋੜੀਏ। ਸ਼ਲੋਕ ਮਹੱਲਾ ਪੰਜਵਾਂ। ਕਿਲਬਿਖ ਸਭੇ ਉਤਰਨ ਨਿਤ ਨੀਤ ਨੀਤ ਗੁਣ ਗਾਓ। ਕੋਟ ਕਲੇਸਾ ਉਪਜੇ ਨਾਨਕ ਬਿਸਰੇ ਨਾਉ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ। ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਪਉੜੀ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹ ਵਾਹ ਜਿਨ ਹਰਿ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ। ਮਹਾਰੋਗ ਬਿਕਰਾਲ ਤਿਨੇ ਬਿਦਾਰਿਓ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਜਿਤਾ ਜਨਮ ਅਪਾਰ ਆਪ ਪਛਾਨਿਆ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਪੇਵ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆ ਜੀਉ ਤੂੰ ਕਮਾਵਦਿਆ। ਸੁਖ ਪੁੰਚ ਧਿਆਇਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਨ ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰੋ ਇਕ ਘੜੀ। ਕਰ ਕਿਰਪਾ ਭਗਵੰਤ। ਪਉੜੀ। ਤੇਰਾ ਕੀਤਾ ਹੋਏ ਤਾ ਕਾਹੇ ਡਰਪੀਏ। ਤੇਰਾ ਕੀਤਾ ਹੋਏ ਤਾ ਕਾਹੇ ਡਰਪੀਏ। ਜਿਸ ਮਿਲ ਜਪੀਏ ਨਾਉ ਤਿਸ ਜਿਉ ਅਰਪੀਏ। ਆਈਏ ਜਿਤ ਨਿਹਾਲ ਸਾਹਿਬ ਬੇਸੁਮਾਰ। ਤਿਸਨੋ ਪੋਹੇ ਕਵਣ ਜਿਸ ਵੱਲ ਨਿਰੰਕਾਰ। ਸਭ ਕਿਛ ਤਿਸ ਕੇ ਵਸ ਨਾ ਹੋ ਕੋਈ ਬਾਹਰਾ।
ਸੋ ਭਗਤ ਮਨ ਵੁਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧਨੋ ਰਖਣ ਵਾਲਿਆ। ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ, ਰਾਖ ਲੈ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੂੰਹ ਕੱਠਾ ਪਹਿਨੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨਾ ਦਾ ਜੀਵਿਆ ਜਿਨ ਸੱਚ ਨ ਲਾਗੋ ਰੰਗ। ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਾਖੇ ਆਪ ਤਹ ਜਾਇ ਖੜੋਵਣਾ। ਨਾਮ ਤੇਰੇ ਕੇ ਰੰਗ ਦੁਰਮਤਿ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ, ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨ ਪਛਾਤਾ ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ਿਸ਼ ਮਨ ਮਹਿ ਪਰੋਵਣਾ।